ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰ ਰਹੇ ਨੇ ਅੱਜ ਦੇ ਵਲੌਗ ਵਿੱਚ ਮੇਰੇ ਸਰਦਾਰ ਜੀ। ਅੱਜ ਦਾ ਵਲੌਗ ਹੈ ਜਿਹੜਾ ਬਹੁਤ ਹੀ ਇੰਟਰਸਟਿੰਗ ਵਲੌਗ ਹੈ ਮੇਰੇ ਲਈ, ਮੇਰੇ ਸਰਦਾਰ ਜੀ ਲਈ ਜਿੰਨਾ ਖਾਸ ਹੈ ਓਨਾ ਕੁ ਖਾਸ ਅੱਜ ਦਾ ਵਲੌਗ ਸਾਰਿਆਂ ਲਈ ਹੋਣ ਵਾਲਾ ਹੈ, ਕਿਉਂਕਿ ਮੈਂ ਤੁਹਾਨੂੰ ਅੱਜ ਵਿਖਾਉਣ ਜਾ ਰਹੀ ਹਾਂ ਆਪਣੇ ਵਿਆਹ ਦੀਆਂ ਕੁਝ ਯਾਦਾਂ ਜੋ ਕਿ ਸਭ ਕੋਲ ਸੰਭਾਲ ਕੇ ਰੱਖੀਆਂ ਹੋਈਆਂ ਹੁੰਦੀਆਂ ਨੇ। ਮੇਰੇ ਲਈ ਵੀ ਇਹ ਯਾਦਾਂ ਅੱਜ ਬਹੁਤ ਟਾਈਮ ਬਾਅਦ ਤਾਜ਼ਾ ਹੋ ਰਹੀਆਂ ਨੇ। ਕਾਫੀ ਟਾਈਮ ਬਾਅਦ ਆਪਾਂ ਵੇਖੀ ਅੱਜ ਵਿਆਹ ਵਾਲੀ ਵੀਡੀਓ ਅਤੇ ਮੈਂ ਸੋਚਿਆ ਕਿ ਆਪਣੀ YouTube family ਨੂੰ ਵੀ ਵਿਖਾਉਂਦੀ ਹਾਂ ਅਤੇ ਮੈਂ ਬਹੁਤ ਖੁਸ਼ ਹੋਈ ਹਾਂ। ਮੇਰੇ ਸਰਦਾਰ ਜੀ ਨੇ ਮੈਨੂੰ ਜੋ ਇਹ ਗਿਫਟ ਦਿੱਤਾ, ਇੱਕ ਸਰਪ੍ਰਾਈਜ਼ ਮਿਲਿਆ ਏ ਮੈਨੂੰ ਕਿ ਸਰਦਾਰ ਜੀ ਨੇ ਜੋ ਸਾਡੇ ਵਿਆਹ ਵਾਲੀ ਵੀਡੀਓ ਸੀਗੀ ਪੈਨ ਡਰਾਈਵ ਦੇ ਵਿੱਚ ਪਵਾਈ ਹੈ। ਪਹਿਲੇ ਸੀਗੀਆਂ CD ਵਾਲੀਆਂ ਕੈਸਟਾਂ, ਸੋ ਉਹ ਵੀ ਕਾਫੀ ਟਾਈਮ ਹੋ ਗਿਆ ਵੇਖੀਆਂ ਨਹੀਂ, ਕਿਉਂਕਿ CD ਵਗੈਰਾ ਅੱਜ ਕੱਲ੍ਹ ਕਿਸੇ ਕੋਲ ਹੈ ਨਹੀਂ। ਜੋ ਸਾਡੇ ਵਾਲੀ CD ਆ ਉਹ ਵੀ ਖਰਾਬ ਪਈ ਸੀਗੀ। ਬਸ 5-7 ਸਾਲਾਂ ਮਗਰੋਂ ਵਿਆਹ ਵਾਲੀ ਵੀਡੀਓ ਵੇਖਣ ਨੂੰ ਮਿਲੀ ਹੈ ਅਤੇ ਮੈਂ ਸੋਚਿਆ ਚਲੋ ਆਪਣੀ YouTube family ਨੂੰ ਵੀ ਮੈਂ ਵਿਖਾ ਹੀ ਦਿੰਦੀ ਹਾਂ। ਦੇਖੋ ਇੱਥੇ ਮੈਂ ਅਤੇ ਮੇਰੇ ਸਰਦਾਰ ਜੀ ਕਿੰਨੇ ਖੁਸ਼ ਸੀਗੇ। ਅਤੇ ਸੱਚ ਦੱਸਾਂ ਤਾਂ ਵਿਆਹ ਦੀ ਖੁਸ਼ੀ ਸਭ ਨੂੰ ਹੁੰਦੀ ਹੈ, ਲੇਕਿਨ ਸਾਨੂੰ ਤਾਂ ਕੁਛ ਅਲੱਗ ਹੀ ਖੁਸ਼ੀ ਸੀਗੀ, ਮੈਨੂੰ ਅਤੇ ਮੇਰੇ ਸਰਦਾਰ ਜੀ ਨੂੰ। ਚਲੋ ਆਪਾਂ ਕਰ ਰਹੇ ਹਾਂ ਜੀ ਤੁਹਾਡੇ ਨਾਲ ਸ਼ੇਅਰ। ਮੈਂ ਦੇਖੋ ਹੈ ਨਾ ਇੱਦਾਂ ਦੀ ਲੱਗ ਰਹੀ ਹਾਂ ਅਤੇ ਮੇਰੇ ਸਰਦਾਰ ਜੀ ਪੱਗ ਬੰਨ੍ਹ ਕੇ ਇਸ ਤਰ੍ਹਾਂ ਦੇ ਲੱਗ ਰਹੇ ਸੀਗੇ ਖੁਸ਼, ਪਰ ਦੋਨਾਂ ਦੇ ਚਿਹਰੇ ਦੀ ਮੁਸਕਰਾਹਟ ਹੈ ਜਿਹੜੀ ਦੱਸ ਹੀ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਿੰਨੇ ਖੁਸ਼ ਸੀਗੇ, ਕਿੰਨੇ ਐਕਸਾਈਟਡ ਸੀਗੇ ਇੱਕ ਦੂਜੇ ਲਈ, ਹੈ ਨਾ। ਵੀ ਇੱਕ ਦਿਨ ਇਹ ਹੁੰਦਾ ਹੈ ਨਾ ਵੀ ਜਿੱਥੇ ਆਪਾਂ ਛੱਡ ਕੇ ਵੀ ਬਹੁਤ ਕੁਛ ਆਉਂਦੇ ਹਾਂ, ਲੇਕਿਨ ਜੋ ਛੱਡਣ ਦੀ ਗਮੀ ਹੁੰਦੀ ਹੈ ਨਾ, ਉੱਥੇ ਸਭ ਕੁਛ ਇੱਕ ਆਪਣੀ ਨਿਊ ਜਰਨੀ ਸਟਾਰਟ ਕਰਦੇ ਹਾਂ, ਉਹਦੀ ਖੁਸ਼ੀ ਵੀ ਅਲੱਗ ਹੀ ਹੁੰਦੀ ਹੈ। ਸੋ ਅੱਜ ਦਾ ਦਿਨ ਜਿਹੜਾ ਇਹ ਹੁੰਦਾ ਹੁੰਦਾ ਸਾਰਿਆਂ ਲਈ ਬਹੁਤ ਮੁਸ਼ਕਿਲ ਹੈ, ਆਪਣੇ ਮਾਂ ਪਿਓ ਹੈ ਨਾ ਅਤੇ ਭੈਣ ਭਰਾਵਾਂ ਨੂੰ ਛੱਡ ਕੇ ਨਿਊ ਜਰਨੀ ਸਟਾਰਟ ਕਰਦੇ ਹਾਂ, ਖੁਸ਼ੀ ਵੀ ਹੁੰਦੀ ਹੈ ਇਸ ਦਿਨ ਦੀ। ਇਹ ਹੈਗਾ ਸਾਡਾ ਪੁਰਾਣੇ ਵਾਲਾ ਘਰ, ਜਿਸ ਘਰ ਦੇ ਵਿੱਚ ਮੈਂ ਵਿਆਹ ਕੇ ਆਈ ਸੀਗੀ। ਬਹੁਤ ਯਾਦਾਂ ਨੇ ਇਸ ਘਰ ਨਾਲ ਮੇਰੀਆਂ ਜੁੜੀਆਂ ਹੋਈਆਂ, ਜਿੱਥੇ ਆਪਾਂ ਨਾ ਵਿਆਹ ਕੇ ਆਉਂਦੇ ਹਾਂ, ਉਹ ਦਿਨ, ਉਹ ਆਪਣਾ ਬੈੱਡਰੂਮ, ਆਪਣਾ ਪੁਰਾਣਾ ਘਰ ਹੈ ਜਿਹੜਾ ਮੈਨੂੰ ਅੱਜ ਵੀ ਬਹੁਤ ਕਾਫੀ ਯਾਦਾਂ ਮੇਰੀਆਂ ਜੁੜੀਆਂ ਹੋਈਆਂ ਨੇ ਇਸ ਘਰ ਨਾਲ। ਅਤੇ ਇਹ ਨੇਮ ਪਲੇਟ ਹੈ, ਡੈਡੀ ਜੀ ਦਾ ਨੇਮ ਹੈ। ਅਤੇ ਬਾਕੀ ਚਲੋ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਸਰਦਾਰ ਜੀ ਹੋਰਾਂ ਨੇ ਅਖੰਡ ਪਾਠ ਸਾਹਿਬ ਕਰਵਾਇਆ ਸੀਗਾ ਅਤੇ ਤੁਹਾਨੂੰ ਪਤਾ ਹੈ 2-3 ਦਿਨ ਪਹਿਲਾਂ ਹੀ ਕਰਵਾਉਣਾ ਪੈਂਦਾ ਏ, ਹੈ ਨਾ ਉਹ। ਅਤੇ ਇਹ ਦਿਨ ਮਤਲਬ ਕਿ ਅੱਜ ਜਿਸ ਤਰ੍ਹਾਂ ਮੈਂ ਕਾਫੀ ਟਾਈਮ ਬਾਅਦ ਵੀਡੀਓ ਦੇਖੀ ਹੈ, ਇੱਦਾਂ ਦੇਖਣ ਨੂੰ ਲੱਗਿਆ ਵੀ ਹਜੇ ਕੱਲ੍ਹ ਦੀਆਂ ਗੱਲਾਂ ਨੇ, ਕਿੱਦਾਂ ਹੈ ਨਾ ਹੱਸਦੇ ਖੇਡਦਿਆਂ ਦੇ, ਲੜਦੇ ਝਗੜਦਿਆਂ ਦੇ ਇੰਨੇ ਸਾਲ ਨਿਕਲ ਗਏ, ਸਮਝ ਹੀ ਨਹੀਂ ਆਈ ਹੈਗੀ, ਹੈ ਨਾ। ਅਤੇ ਇੱਦਾਂ ਹੀ ਲੱਗ ਰਿਹਾ ਮੈਨੂੰ ਵੀਡੀਓ ਦੇਖਦੇ ਹੋਏ ਇਸ ਟਾਈਮ ਕਿ ਹਜੇ ਕੱਲ੍ਹ ਦੀਆਂ ਗੱਲਾਂ ਨੇ। ਸੋ ਬਹੁਤ ਵਧੀਆ ਇਹ ਦਿਨ ਨਿਕਲੇ ਨੇ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਅੱਗੇ ਵੀ ਇੱਦਾਂ ਹੀ ਸਾਡੀ ਨਾ ਮੈਰਿਡ ਲਾਈਫ ਹੈ ਜਿਹੜੀ ਉਹ ਲੜਦੇ ਝਗੜਦਿਆਂ ਦੀ, ਹੱਸਦੇ ਖੇਡਦਿਆਂ ਦੀ ਇੱਦਾਂ ਹੀ ਨਿਕਲੇ। ਅਤੇ ਸਭ ਤੋਂ ਪਹਿਲਾਂ ਤਾਂ ਹੈ ਨਾ ਵਾਹਿਗੁਰੂ ਜੀ ਨੂੰ ਆਪਾਂ ਅੱਜ ਬਹੁਤ ਬਹੁਤ thank you ਕਹਿੰਦੀ ਹਾਂ ਬਾਬਾ ਜੀ ਨੂੰ ਕਿ ਇੰਨਾ ਚੰਗਾ ਹਮਸਫਰ ਹੈ ਜਿਹੜਾ ਮੈਨੂੰ ਮਿਲਿਆ। ਮੈਨੂੰ ਵਾਹਿਗੁਰੂ ਜੀ ਨੇ ਇੰਨੇ ਚੰਗੇ ਘਰ ਬਾਰ ਵਿੱਚ ਹੈ ਨਾ ਮੇਰਾ ਮੇਲ ਕਰਵਾਇਆ, ਸਾਕ ਕਰਵਾਇਆ। ਅਤੇ ਦੂਜਾ ਧੰਨਵਾਦ ਅੱਜ ਦੇ ਦਿਨ ਮੈਂ ਕਰਦੀ ਹਾਂ ਆਪਣੇ ਵਿਚੋਲਾ ਸਾਹਿਬ ਨੂੰ, ਜਿਨ੍ਹਾਂ ਨੇ ਕਿ ਇੰਨਾ ਵਧੀਆ ਰਿਸ਼ਤਾ ਹੈ ਨਾ ਦੱਸਿਆ, ਦੱਸ ਪਾਈ ਹੈ। ਅਤੇ ਸਭ ਤੋਂ ਜ਼ਿਆਦਾ ਤਾਂ ਹੈ ਨਾ ਇਸ ਟਾਈਮ ਵਿਚੋਲੇ ਦਾ ਹੀ ਬਣਦਾ ਏ, ਜਿੰਨਾ ਕੁ ਆਪਾਂ ਸ਼ੁਕਰਗੁਜ਼ਾਰ ਕਰੀਏ ਉਹਨਾਂ ਦਾ। ਸੱਚ ਦੱਸਾਂ ਤਾਂ ਰਿਸ਼ਤਾ ਕਰਾਉਣ ਵਾਲੇ ਵੀ ਆਪਣੇ ਹੀ ਸੀਗੇ, ਮਾਮਾ ਜੀ ਸੀਗੇ ਸਾਡੇ, ਅਤੇ ਉਹਨਾਂ ਨੇ ਬਹੁਤ ਵਧੀਆ, ਮੈਂ ਤਾਂ ਜਿੰਨੇ ਵਾਰੀ ਵੀ ਮਤਲਬ ਗੱਲ ਚੱਲਦੀ ਹੈ ਨਾ, ਉਹਨਾਂ ਨੂੰ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਨਹੀਂ ਵੀ ਉਹਨਾਂ ਨੇ ਬਹੁਤ ਵਧੀਆ ਇਹ ਕੰਮ ਕੀਤਾ, ਇਹ ਵੀ ਸਾਡਾ ਸਾਕ ਕਰਵਾਇਆ ਅਤੇ ਇੰਨਾ ਵਧੀਆ ਘਰ ਬਾਰ ਮਿਲਿਆ ਮੈਨੂੰ। ਅਤੇ ਜਿਹੜੀ ਮੇਰੀ ਮੈਰਿਡ ਲਾਈਫ ਆ, ਮਤਲਬ ਕਿ ਮੈਂ ਕਿਸੇ ਪਾਸਿਓਂ ਇਹ ਨਹੀਂ ਕਹਿ ਸਕਦੀ ਕਿ ਹਾਂ ਕੋਈ ਕਮੀ ਪੇਸ਼ੀ ਹੈਗੀ ਹੈ ਕਿਸੇ ਗੱਲ ਦੀ। ਬਾਕੀ ਚਲੋ ਘਾਟੇ ਵਾਧੇ ਨੇ ਹੈ ਨਾ, ਉਹ ਤਾਂ ਸਭ ਦੀ ਲਾਈਫ ਦੇ ਵਿੱਚ ਚੱਲਦੇ ਰਹਿੰਦੇ ਨੇ, ਪਰ ਟੱਚਵੁੱਡ, ਨਜ਼ਰ ਨਾ ਲੱਗੇ ਕਿਸੇ ਦੀ, ਵੀ ਵਾਹਿਗੁਰੂ ਜੀ ਨੇ ਬਹੁਤ ਵਧੀਆ ਚੰਗਾ ਮੈਨੂੰ ਹਮਸਫਰ ਦਿੱਤਾ, ਮਿਲਾਇਆ, ਹਮਸਫਰ ਨਾਲ ਮਿਲਾਇਆ, ਜੋ ਕਿ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ। ਦੇਖੋ ਨਾ ਕਿ ਇਨਸਾਨ ਹੈ ਕੋਈ ਵੀ, ਉਹ ਪੈਸੇ ਨਾਲ ਨਹੀਂ ਵੱਡਾ ਹੁੰਦਾ ਹੈਗਾ। ਜਿੰਨੇ ਮਰਜ਼ੀ ਕਿਸੇ ਕੋਲ ਪ੍ਰੋਪਰਟੀ ਹੋ ਜੇ, ਉਹਦੇ ਤੱਕ ਆਪਾਂ ਨੂੰ ਕੋਈ ਮਤਲਬ ਨਹੀਂ। ਆਪਾਂ ਨੂੰ ਹੈ ਨਾ ਮਤਲਬ ਹੁੰਦਾ ਆਪਣੇ ਹਮਸਫਰ ਨਾਲ। ਹਮਸਫਰ ਦੀ ਨੇਚਰ ਵਧੀਆ ਹੋਵੇ ਹੈ ਨਾ, ਸੁਭਾਅ ਚੰਗਾ ਹੋਵੇ, ਦਿਨ ਚੰਗੇ ਮਾੜੇ ਸਾਰੇ ਕੱਟੇ ਜਾਂਦੇ ਨੇ। ਸੋ ਪੈਸਾ ਮੈਟਰ ਨਹੀਂ ਕਰਦਾ ਹੈਗਾ। ਇੱਥੇ ਵਾਹਿਗੁਰੂ ਜੀ ਦੇਖੋ ਹੈ ਨਾ ਆਪਣੇ ਘਰ ਆਉਣ ਲੱਗੇ ਨੇ ਬਾਬਾ ਜੀ। ਅਤੇ ਇਹ ਸਾਡੀ ਸਾਰੀ ਫੈਮਿਲੀ ਆ, ਚਾਚਾ ਜੀ ਹੁਰੀ ਨੇ। ਅੱਜ ਮੇਰੇ ਨਾਲ ਨਾਲ ਹੈ ਨਾ ਸਾਰੇ ਆਪਣੀ ਜਿਹੜੀ ਬਚਪਨ ਦੀ ਫੋਟੋਜ਼, ਵੀਡੀਓਜ਼ ਦੇਖਣਗੇ, ਉਹਨਾਂ ਨੂੰ ਵੀ ਖੁਸ਼ੀ ਹੋਊਗੀ। ਮੈਨੂੰ ਤਾਂ ਇਹੀ ਲੱਗਦਾ ਖੁਸ਼ੀ ਹੋਊਗੀ। ਚਲੋ ਜਿਨ੍ਹਾਂ ਨੂੰ ਖੁਸ਼ੀ ਹੋਊਗੀ ਪਤਾ ਵੀ ਲੱਗ ਜੂਗਾ, ਮੈਨੂੰ ਕਹਿਣਗੇ ਵੀ ਉਹ ਹੈ ਨਾ। ਅਤੇ ਇੱਥੇ ਬਾਬਾ ਜੀ ਦੇਖੋ ਆਪਣੇ ਘਰ ਆ ਗਏ ਨੇ, ਸਰਦਾਰ ਜੀ ਬਾਬਾ ਜੀ ਨੂੰ ਲੈ ਕੇ ਆਏ ਸੀਗੇ ਅਤੇ ਉਹ ਮੇਰੇ ਸਰਦਾਰ ਜੀ ਨੇ ਪਿੱਛੇ ਦੇਖੋ ਹੈ ਨਾ। ਅੱਜ ਦੇ ਟਾਈਮ ਨੂੰ ਜੇਕਰ ਦੇਖੀਏ ਤਾਂ ਉਸ ਟਾਈਮ ਦੇ ਵਿੱਚ ਅਤੇ ਅੱਜ ਦੇ ਵਿੱਚ ਕਿੰਨਾ ਫਰਕ ਪੈ ਗਿਆ ਸਰਦਾਰ ਜੀ ਦੇ ਵਿੱਚ, ਦੇਖੋ ਧਿਆਨ ਨਾਲ। ਆਪਣੇ ਇਹ ਵਾਲੇ ਦਿਨ ਯਾਦ ਕਰਕੇ ਨਾ ਸੱਚ ਜਾਣਿਓ ਤਾਂ ਇੱਦਾਂ ਹੀ ਫੀਲ ਹੋ ਰਿਹਾ ਮੈਨੂੰ ਕੱਲ੍ਹ ਦਾ, ਸੋਰੀ, 2 ਦਿਨ ਹੋ ਗਏ ਮੈਂ ਵੀਡੀਓ ਦੇਖ ਰਹੀ ਹਾਂ ਕਿ ਹਜੇ ਬਸ ਥੋੜ੍ਹੇ ਦਿਨ ਦੀਆਂ ਹੀ ਗੱਲਾਂ ਨੇ। ਅਤੇ ਮੈਨੂੰ ਵੋਇਸ ਓਵਰ ਕਰਕੇ ਤਾਂ ਵੀਡੀਓ ਪਾਉਣਾ ਨਾ ਵਧੀਆ ਨਹੀਂ ਲੱਗ ਰਿਹਾ, ਪਰ ਫਿਰ ਕਾਪੀਰਾਈਟ ਆ ਜਾਣਾ ਸੀਗਾ, ਪਰ ਮੈਂ ਸ਼ੇਅਰ ਵੀ ਜ਼ਰੂਰ ਕਰਨੀ ਸੀਗੀ ਵੀਡੀਓ। ਅਤੇ ਇੱਧਰ ਇਹ ਮੇਰੇ ਡੈਡੀ ਜੀ ਖੜ੍ਹੇ ਨੇ, ਇਹ ਸਰਦਾਰ ਜੀ ਹੋ ਗਏ, ਅਤੇ ਬਾਕੀ ਆਪਣੇ ਰਿਲੇਟਿਵ ਅਤੇ ਜੋ ਗਲੀ 'ਚੋਂ ਪੜੋਸ 'ਚੋਂ ਸੀਗੇ ਸਾਰੇ ਬਾਹਰ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਉਹ ਵੀ ਦਿਖਾਵਾਂਗੀ ਮੈਂ।
ਤੇ ਪੜੋਸ ਦੀਆਂ ਜਿਹੜੀਆਂ ਕੁੜੀਆਂ ਅਨਮੈਰਿਡ ਸੀਗੀਆਂ, ਅੱਜ ਉਹ ਵੀ ਦੇਖਣ ਨੂੰ ਮਿਲਣਗੀਆਂ ਤੇ ਮੇਰੀ ਵੀਡੀਓਜ਼ ਦੇਖਦੀਆਂ ਨੇ ਉਹ, ਹੈ ਨਾ, ਉਹਨਾਂ ਨੇ ਵੀ ਟੋਕਣਾ, ਇਹ ਕਿੰਨਾ ਵਧੀਆ ਲੱਗੂਗਾ ਉਹਨਾਂ ਨੂੰ ਵੀ, ਕਿਉਂਕਿ ਇਹ ਕਾਫੀ ਸਾਲ ਪੁਰਾਣੀ ਵੀਡੀਓ ਹੈ, 2007 ਦੀ ਵੀਡੀਓ ਹੈ, ਹੈ ਨਾ। ਤੇ ਉਸ ਟਾਈਮ ਦੇ ਵਿੱਚ ਸਾਰੇ ਬੱਚੇ ਬੱਚੇ ਜਿਹੇ ਸੀਗੇ, ਬੜਾ ਵਧੀਆ ਲੱਗਿਆ ਦੇਖ ਕੇ, ਸਾਰਿਆਂ ਦਾ ਬਚਪਨ ਅੱਖਾਂ ਦੇ ਮੂਹਰੇ ਖੜ੍ਹਾ ਹੋ ਗਿਆ ਆ ਕੇ। ਤੇ ਦੇਖੋ ਹੈ ਨਾ, ਆਪਣੀਆਂ ਯਾਦਾਂ ਜਿਹੜੀਆਂ ਆਪਾਂ ਇਹ ਸਮੇਟ ਕੇ ਰੱਖਦੇ ਹਾਂ, ਇਹਨਾਂ ਦਾ ਇਹੀ ਫਾਇਦਾ ਹੁੰਦਾ ਕਿ ਜਦੋਂ ਦਿਲ ਕਰੇ ਉਦੋਂ ਵੇਖ ਲਈਏ, ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਤੇ ਜਦੋਂ ਮੈਂ ਆਪਣੇ ਆਪ ਨੂੰ ਵੀ ਦੇਖਿਆ ਨਾ, ਮੈਨੂੰ ਇੰਨੀ ਹਾਸੀ ਆਈ, ਹਾਏ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਕਿੰਨਾ ਚੇਂਜ ਹੋ ਗਿਆ। ਤੇ ਪਹਿਲੇ ਮੈਂ ਕਿਹਾ ਮੈਂ ਇੰਨੀ ਪਤਲੀ ਜਿਹੀ ਹੁੰਦੀ ਸੀਗੀ, ਹੁਣ ਦੇਖ ਲਓ ਕਿਵੇਂ ਗੁਬਾਰੇ ਵਰਗੀ ਹੋ ਗਈ ਹਾਂ। ਤੇ ਇਹ ਅੱਗੇ ਨਾ ਮੇਲ ਵਾਲੇ ਦਿਨ ਦੀ ਵੀਡੀਓ ਹੈ। ਇੱਧਰ ਮੰਮੀ ਬੈਠੇ ਨੇ, ਮਾਸੀ ਦੀ ਲੜਕੀ, ਭੂਆ ਦੀ ਲੜਕੀ, ਨਾਲ ਚਾਚੀ ਜੀ ਬੈਠੇ ਨੇ ਇੱਧਰ। ਤੇ ਹੁਣ ਤੇ ਪਹਿਲਾਂ ਦੇ ਟਾਈਮ ਦੇ ਵਿੱਚ ਕਿੰਨਾ ਫਰਕ ਪੈ ਗਿਆ ਸਾਰਿਆਂ ਵਿੱਚ। ਪਹਿਲੇ ਪਤਲੇ ਪਤਲੇ ਜਿਹੇ ਸੀਗੇ ਸਾਰੇ, ਹੁਣ ਦੇਖੋ ਇੰਨੇ ਮੋਟੇ ਮੋਟੇ ਹੋਏ ਪਏ ਨੇ ਸਾਰੇ ਜਣੇ। ਤੇ ਇੱਧਰ ਬਾਹਰ ਚਾਚਾ ਜੀ ਹੁਰੀ, ਸਰਦਾਰ ਜੀ ਤੇ ਮੇਰੇ ਦਿਓਰ ਬੈਠੇ ਨੇ ਬਾਹਰ ਇਹ। ਤੇ ਦੇਖ ਕੇ ਨਾ ਅਜੀਬ ਜਿਹਾ ਲੱਗ ਰਿਹਾ ਸੀਗਾ ਸਾਰਿਆਂ ਨੂੰ, ਪਰ ਨਾ ਦਿਲ ਖੁਸ਼ ਹੋ ਗਿਆ ਮੇਰਾ। ਵੋਇਸ ਓਵਰ ਕਰਕੇ ਵੀਡੀਓ ਪਾਉਣਾ ਚੰਗਾ ਤਾਂ ਨਹੀਂ ਲੱਗ ਰਿਹਾ, ਪਰ ਕਾਪੀਰਾਈਟ ਕਰਕੇ ਪਾਉਣੀ ਪੈ ਗਈ ਮੈਨੂੰ। ਇੱਧਰ ਇਹ ਆਪਣੇ ਗਲੀ ਵਿਹੜੇ 'ਚੋਂ ਸੀਗੇ ਸਾਰੇ ਤੇ ਰਿਲੇਟਿਵ ਸੀਗੇ, ਆਂਟੀ ਹੁਰੇ ਤੇ ਸਾਰੀਆਂ ਆਪਣੀ ਇਹ ਗਲੀ ਵਿਹੜੇ ਦੀਆਂ ਸੀਗੀਆਂ, ਜੋ ਕਿ ਵੀਡੀਓ ਵੇਖਣਗੀਆਂ ਤੇ ਮੈਨੂੰ ਬਾਅਦ ਦੇ ਵਿੱਚ ਟੋਕਣਗੀਆਂ, ਹਾਏ ਤੂੰ ਸਾਡੇ ਇੰਨੇ ਟਾਈਮ ਪੁਰਾਣੀ ਵੀਡੀਓ ਦਿਖਾ ਦਿੱਤੀ। ਤੇ ਬੜਾ ਵਧੀਆ ਲੱਗ ਰਿਹਾ ਮੈਨੂੰ ਵੀ ਇਹ ਲੜਕੀ ਦੇਖੋ ਆਪਣੇ ਪੜੋਸ 'ਚੋਂ ਹੈ, ਇਹ ਵੀ ਆਪਣੀ ਵੀਡੀਓ ਵੇਖਦੀ ਹੈ, ਦੇਖ ਕੇ ਉਹ ਵੀ ਹੈ ਨਾ ਯਾਦ ਕਰੂਗੀ ਆਪਣੇ ਬਚਪਨ ਨੂੰ। ਵੋਇਸ ਓਵਰ ਕਰਕੇ ਬਿਲਕੁਲ ਚੰਗਾ ਨਹੀਂ ਮੈਨੂੰ ਲੱਗ ਰਿਹਾ ਹੈਗਾ, ਮੈਂ ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਹਾਂ ਤੁਹਾਨੂੰ। ਪਾਠ ਤੋਂ ਬਾਅਦ ਫਿਰ ਵਾਰੀ ਆਊਗੀ ਜੀ ਨਾਨਕਿਆਂ ਮੇਲ ਦੀ, ਨਾਨਕਿਆਂ ਨੂੰ ਲੈਣ ਚੱਲਾਂਗੇ। ਤੇ ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਹੈ ਕਿ ਜਿੰਨਾ ਟਾਈਮ ਆਪਾਂ ਨਾਨਕਿਆਂ ਨੂੰ ਨਹੀਂ ਲੈਂਦੇ, ਨਾਨਕਿਆਂ ਨੂੰ ਚੌਂਕੀ ਨਹੀਂ ਚੜ੍ਹਾਉਂਦੇ ਹੈਗੇ, ਨਾਨਕੇ ਘਰ ਨਹੀਂ ਆਉਂਦੇ ਹੈਗੇ। ਤੇ ਨਾਨਕੇ ਪਾਠ ਤੋਂ ਬਾਅਦ ਲਏ ਸੀਗੇ, ਪਹਿਲੇ ਬਾਬਾ ਜੀ ਦਾ ਫੇਰਾ ਘਰ ਦੇ ਵਿੱਚ ਪਵਾ ਕੇ ਉਸ ਤੋਂ ਬਾਅਦ ਨਾਨਕੇ ਲੈਣ ਚੱਲਾਂਗੇ। ਨਾਨਕੇ ਇਸ ਟਾਈਮ ਆ ਚੁੱਕੇ ਸੀਗੇ, ਜੋ ਕਿ ਪੜੋਸ ਦੇ ਵਿੱਚ ਹੀ ਬੈਠੇ ਸੀਗੇ। ਨਾਨਕੇ ਦੇਖੋ ਹੈ ਨਾ, ਜੇਕਰ ਦੋ ਚਾਰ ਹੋਣ ਤਾਂ ਉਹਨਾਂ ਨੂੰ ਪਹਿਲਾਂ ਵੀ ਲੈ ਲੈਂਦੇ ਆ, ਲੇਕਿਨ ਸੁੱਖ ਨਾਲ ਸਾਡਾ ਨਾਨਕਾ ਪਰਿਵਾਰ ਹੈ ਜਿਹੜਾ ਬਹੁਤ ਵੱਡਾ ਏ। ਤੇ ਤੁਹਾਨੂੰ ਦਿਖਾਵਾਂਗੀ, ਹੁਣ ਲੈਣ ਜਾਣ ਦੀ ਤਿਆਰੀਆਂ ਕਰ ਰਹੇ ਹਾਂ ਨਾਨਕਿਆਂ ਨੂੰ। ਇੱਥੇ ਨਾਨਕਾ ਮੇਲ ਆ ਜਿਹੜਾ ਉਹ ਲੈਣ ਚੱਲੇ ਆ। ਆਪਣੇ ਬਿਲਕੁਲ ਨੇੜੇ ਹੀ ਘਰ ਹੈ ਜਿਨ੍ਹਾਂ ਦੇ ਘਰ ਬੈਠੇ ਸੀਗੇ ਨਾਨਕੇ। ਐਨ ਢੋਲਕੀ ਢੂਲਕੀ ਲੈ ਕੇ ਦੇਖ ਲਓ ਫੇਰ ਲੈਣ ਚੱਲੇ ਨੇ, ਸਿੱਠਣੀਆਂ ਗਾਉਂਦੀਆਂ ਹੋਈਆਂ ਲੇਡੀਜ਼ ਫੇਰ ਲੈਣ ਜਾ ਰਹੀਆਂ ਨੇ। ਤੇ ਇਹ ਵੀ ਵਿਆਹ ਦੇ ਵਿੱਚ ਹੈ ਨਾ ਇੱਕ ਖਾਸ ਰਸਮ ਹੀ ਹੁੰਦੀ ਹੈ ਕਿ ਸਿੱਠਣੀਆਂ ਦੀ, ਜੋ ਕਿ ਹਰ ਟਾਈਮ ਸਿੱਠਣੀਆਂ ਹੀ ਦਿੰਦੀਆਂ ਸੀਗੀਆਂ ਉਸ ਟਾਈਮ। ਪਹਿਲਾਂ ਕੋਈ ਵੀ ਮੌਕਾ ਹੋਵੇ ਸਿੱਠਣੀਆਂ ਤੋਂ ਹੀ ਸ਼ੁਰੂਆਤ ਹੁੰਦੀ ਸੀਗੀ ਹਰ ਇੱਕ ਰਸਮ ਦੀ, ਜੋ ਕਿ ਅੱਜ ਦੇ ਟਾਈਮ ਵਿੱਚ ਤਾਂ ਇਹ ਗਵਾਚ ਚੁੱਕੀ ਹੈ, ਹੈ ਨਾ ਵੀ ਰਸਮਾਂ। ਇਹ ਸਿੱਠਣੀਆਂ ਵਾਲੀ ਗੱਲਬਾਤ ਹੈ ਜਿਹੜੀ ਬਹੁਤ ਘੱਟ ਦਿੱਤੀਆਂ ਜਾਂਦੀਆਂ ਸਿੱਠਣੀਆਂ।
ਨਹੀਂ ਤਾਂ ਪਹਿਲਾਂ ਬਹੁਤ ਸਿੱਠਣੀਆਂ ਦਿੱਤੀਆਂ ਜਾਂਦੀਆਂ ਸੀਗੀਆਂ। ਤੇ ਇਹ ਜਿਹੜੇ ਪੱਗ ਵਾਲੇ ਬੈਠੇ ਨੇ, ਇਹ ਹੈ ਮੇਰਾ ਵਿਚੋਲਾ। ਦੇਖੋ ਸਾਰੇ ਜਣੇ ਦੇਖ ਲਓ ਤੁਸੀਂ ਵੀ, ਜੋ ਕਿ ਮੇਰੀ ਸੱਸ ਨੇ ਜਿਹੜੇ ਉਹਨਾਂ ਦੇ ਮਾਮਾ ਜੀ ਦਾ ਬੇਟਾ, ਤੇ ਮਤਲਬ ਸਾਡੇ ਮਾਮਾ ਜੀ ਲੱਗੇ ਨੇ। ਮੇਰੇ ਪਿੰਡ ਹੈ ਜਿਹੜਾ ਜੋਗੀਪੁਰ ਪਿੰਡ ਹੈ ਮੇਰਾ, ਉਹਨਾਂ ਦੇ ਨੇੜੇ ਹੀ ਪਿੰਡ ਹੈ ਇਹਨਾਂ ਦਾ। ਬਸ ਇਹਨਾਂ ਨੇ ਹੀ ਰਿਸ਼ਤਾ ਕਰਵਾਇਆ ਸੀਗਾ ਸਾਡਾ। ਤੇ ਨਾਨਕੇ ਮੇਲ ਦੇ ਵਿੱਚ ਸੀਗੇ ਸਾਡੇ ਆਪਣੇ ਨਾਨਕੇ ਸਰਦਾਰ ਜੀ ਦੇ, ਤੇ ਮੰਮੀ ਦੇ ਨਾਨਕੇ ਹੋ ਗਏ, ਮੰਮੀ ਦੀਆਂ ਮਾਸੀਆਂ ਹੋ ਗਈਆਂ, ਮਾਸੀ ਦੀਆਂ ਅੱਗੇ ਕੁੜੀਆਂ ਨੇ ਸਾਰੀਆਂ, ਮਤਲਬ ਕਿ ਨਾਨਕਿਆਂ ਦੇ ਵਿੱਚ ਹੀ ਸ਼ਾਮਲ ਸੀਗੇ। ਇੱਕ ਟਾਈਮ ਨਾਨਕਿਆਂ ਨੂੰ ਫਿਕਸ ਕਰਕੇ ਦਿੱਤਾ ਹੋਇਆ ਸੀਗਾ ਕਿ ਇਸ ਟਾਈਮ ਤੁਸੀਂ ਸਾਰੇ ਇਕੱਠੇ ਹੋ ਜਿਓ, ਹੈ ਨਾ, ਵੀ ਵਾਰ-ਵਾਰ ਨਹੀਂ ਚੌਂਕੀ ਚੜ੍ਹਾਇਆ ਜਾਂਦਾ ਹੈਗਾ, ਵੀ ਇੱਕ ਟਾਈਮ ਦੇ ਵਿੱਚ ਹੀ ਸਾਰੇ ਨਾਨਕਿਆਂ ਨੂੰ ਇਕੱਠਿਆਂ ਨੂੰ ਲੈ ਲਵਾਂਗੇ ਤੇ ਵੀਡੀਓ ਵਗੈਰਾ ਵੀ, ਹੈ ਨਾ, ਸਹੀ ਬਣ ਜਾਂਦੀ ਹੈ ਇੱਦਾਂ। ਨਹੀਂ ਤਾਂ ਫਿਰ ਦੇਖੋ ਕੋਈ 10 ਵਜੇ ਆ ਗਿਆ ਉਹਨੂੰ ਲੈ ਲਓ, ਕੋਈ 12 ਵਜੇ ਆ ਰਿਹਾ ਉਹਨੂੰ ਲੈ ਲਓ, ਇੱਦਾਂ ਉਹ ਗੱਲ ਨਹੀਂ ਬਣਦੀ। ਸੋ ਸਾਰੇ ਨਾਨਕੇ ਆ ਜਿਹੜੇ ਰਲ ਮਿਲ ਕੇ ਇਕੱਠੇ ਮਤਲਬ ਇੱਕ ਟਾਈਮ ਫਿਕਸ ਕਰਕੇ ਆ ਗਏ ਸੀਗੇ। ਸੋ ਇਹ ਗੱਲ ਬੜੀ ਵਧੀਆ ਲੱਗੀ। ਤੇ ਇੱਥੇ ਸਾਰੇ ਨਾਨਕੇ ਦਾਦਕੇ ਇਕੱਠੇ ਹੋ ਚੁੱਕੇ ਸੀਗੇ, ਪਹਿਚਾਣ ਨਹੀਂ ਆ ਰਹੇ ਕੌਣ ਨਾਨਕੇ ਨੇ ਕੌਣ ਦਾਦਕੇ ਨੇ, ਲੇਕਿਨ ਸੁੱਖ ਨਾਲ ਸਾਡਾ ਮਤਲਬ ਨਾਨਕਾ ਮੇਲ ਕਾਫੀ ਸੀਗਾ, ਬੜਾ ਵਧੀਆ ਲੱਗ ਰਿਹਾ। ਤੇ ਇੱਥੇ ਸਿੱਠਣੀਆਂ ਵਗੈਰਾ ਦਿੱਤੀਆਂ ਜਾ ਰਹੀਆਂ ਸੀਗੀਆਂ। ਮੈਂ ਸਾਰਾ ਮਤਲਬ ਫਿਰ ਨਾ ਜੋ ਪਹਿਲੀ ਮੇਰੀ ਵੀਡੀਓ ਸੀਗੀ ਉਹਦੇ ਵਿੱਚ ਸਿੱਠਣੀਆਂ ਵਗੈਰਾ ਸੀਗੀਆਂ, ਪਰ ਹੁਣ ਜੋ ਹੈ ਨਾ ਹੁਣ ਦੁਬਾਰੇ ਆਪਾਂ ਨਵੀਂ ਬਣਵਾਈ ਆ, ਉਹਦੇ 'ਚ ਸੌਂਗ ਵਗੈਰਾ ਲਾ ਦਿੱਤੇ, ਇਸ ਕਰਕੇ ਫਿਰ ਨਾ ਮੈਨੂੰ ਵੋਇਸ ਓਵਰ ਹੀ ਕਰਨੀ ਪੈ ਗਈ ਆ। ਤੇ ਇੱਥੇ ਦੇਖੋ ਘਰ ਲੈ ਆਏ ਨੇ ਨਾਨਕਿਆਂ ਨੂੰ, ਤੇ ਹੁਣ ਨਾਨਕਿਆਂ ਨੂੰ ਚੌਂਕੀ ਚੜ੍ਹਾਇਆ ਜਾਊਗਾ। ਚੌਂਕੀ ਚੜ੍ਹਾਉਣ ਦੇ ਵਿੱਚ ਫਿਰ ਤੁਹਾਨੂੰ ਪਤਾ ਹੈ ਕਿੰਨਾ ਟਾਈਮ ਲੱਗ ਜਾਣਾ ਨਾਨਕਿਆਂ ਨੂੰ। ਪਹਿਲਾਂ ਆਪਣੇ ਭਰਾਵਾਂ ਨੂੰ ਲੈਣਾ ਮੰਮੀ ਨੇ ਸਾਡੀ ਨੇ, ਉਸ ਤੋਂ ਬਾਅਦ ਫਿਰ ਮਾਮੇ ਨਾਨਿਆਂ ਦੇ ਜੇ ਮਤਲਬ ਜਿੰਨੇ ਵੀ ਆ ਗਏ ਉਹਨਾਂ ਨੂੰ ਲੈਣਗੇ ਵਾਰੀ ਵਾਰੀ ਸਾਰੇ। ਇਹ ਸਭ ਤੋਂ ਵੱਡੇ ਮਾਮਾ ਜੀ ਨੇ ਸਾਡੇ, ਸਾਰਿਆਂ ਦੀ ਵੀਡੀਓ ਮੈਂ ਥੋੜ੍ਹੀ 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 ਬਣਾਈ ਹੈ। ਬਾਕੀ ਸਾਡੇ ਹੋਰ ਜਿੰਨੇ ਮਤਲਬ ਚਾਚੀ ਜੀ ਹੁਰੀ ਨੇ, ਉਹਨਾਂ ਦੇ ਪੇਕਿਆਂ ਤੋਂ ਜੋ ਆਏ ਹੋਏ ਸੀਗੇ ਉਹਨਾਂ ਨੂੰ ਵੀ ਚੌਂਕੀ ਚੜ੍ਹਾਇਆ ਸੀਗਾ। ਉਹਨਾਂ ਦੀ ਵੀ ਮਤਲਬ ਜੋ ਕੋਈ ਟਾਈਮ 'ਤੇ ਆਏ ਨੇ, ਮੈਂ ਥੋੜ੍ਹੀ ਥੋੜ੍ਹੀ ਵੀਡੀਓ ਕਲਿੱਪ ਲਈਆਂ, ਕਿਸੇ ਦੀ ਰਹਿ ਗਈ ਹੋਈ ਤਾਂ ਪਲੀਜ਼ ਸੋਰੀ, ਮਾਫ ਕਰ ਦਿਓ, ਕਿਤੇ ਕਹਿਣਾ ਕਿ ਸਾਡੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਕਾਫੀ ਲੰਬੀ ਵੀਡੀਓ ਹੋ ਜਾਂਦੀ ਆ, ਹੈ ਨਾ। ਇਹ ਵੀ ਕੱਟ ਵੱਢ ਕਰਕੇ ਹੀ ਵੀਡੀਓ ਬਣਾਉਣੀ ਪੈਂਦੀ ਹੈ। ਮੈਂ ਤੁਹਾਡੇ ਨਾਲ ਦੋ ਤਿੰਨ ਪਾਰਟ ਦੇ ਵਿੱਚ ਸ਼ੇਅਰ ਕਰਾਂਗੀ ਆਪਣੇ ਵਿਆਹ ਦੀ ਵੀਡੀਓ। ਜਿਹੜੀ ਮੇਰੇ ਵਿਆਹ ਵਾਲੀ ਵੀਡੀਓ ਨਾ ਕਾਫੀ ਲੰਬੀ ਹੈ, ਇੰਨੀ ਲੰਬੀ ਹੈ ਨਾ ਕਿ ਬੰਦਾ ਜੇ ਸਵੇਰ ਤੋਂ ਲਗਾਉਂਦਾ ਹੈ ਤਾਂ ਨਾ ਪੂਰਾ ਸਿਖਰ ਦੁਪਹਿਰ ਇੱਦਾਂ ਹੀ ਨਿਕਲ ਜਾਂਦਾ ਵੀਡੀਓ ਦੇਖਦੇ ਦੇਖਦੇ, ਇੰਨੀ ਲੰਬੀ ਵੀਡੀਓ ਬਣੀ ਹੋਈ ਹੈ। ਤੇ ਰੀਜ਼ਨ ਕੀ ਹੈ ਇੰਨੀ ਵੱਡੀ ਵੀਡੀਓ ਹੋਣ ਦਾ, ਉਹ ਵੀ ਤੁਹਾਨੂੰ ਹੈ ਨਾ ਇਸ ਨੈਕਸਟ ਵੀਡੀਓ ਦੇ ਵਿੱਚ ਪਤਾ ਚੱਲ ਜਾਣਾ ਏ। ਇਹ ਸਵੇਰ ਤੋਂ ਲੈ ਕੇ ਸਿਰਫ ਨਾਨਕਾ ਮੇਲ ਤੱਕ ਦੀ ਵੀਡੀਓ ਹੈ, ਤੇ ਉਸ ਤੋਂ ਬਾਅਦ ਹੋ ਜਾਣੀ ਹੈ ਜੀ ਪਾਰਟੀ ਸਟਾਰਟ। ਪਾਰਟੀ ਦੇ ਵਿੱਚ ਅੱਗੇ ਕੀ ਕੁਝ ਹੋਊਗਾ ਉਹ ਤੁਹਾਨੂੰ ਕੱਲ੍ਹ ਨੈਕਸਟ ਵਲੋਗ ਦੇ ਵਿੱਚ ਦੇਖਣ ਨੂੰ ਮਿਲੂਗਾ, ਨੈਕਸਟ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ, ਜੋ ਕਿ ਇੰਨੀ ਇੰਟਰਸਟਿੰਗ ਵੀਡੀਓ ਹੈ। ਤੇ ਮੇਰਾ ਵਿਆਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿੱਦਾਂ ਦਾ ਹੋਇਆ। ਜਿੱਦਾਂ ਹਰ ਇੱਕ ਮਤਲਬ ਹੁੰਦਾ ਏ, ਅੱਜ ਕੱਲ੍ਹ ਲੜਕੀਆਂ ਦੀ ਵਿਸ਼ ਹੁੰਦੀ ਹੈ ਕਿ ਸਾਡੀ ਮੈਰਿਜ ਹੈ ਨਾ ਕਾਫੀ ਧੂਮ ਧੜੱਕੇ ਨਾਲ ਹੋਵੇ, ਅੱਜ ਦੇ ਟਾਈਮ ਦੇ ਹਿਸਾਬ ਨਾਲ ਹੋਵੇ। ਤਾਂ ਮੈਂ ਤੁਹਾਨੂੰ ਦੱਸਾਂ ਕਿ ਜਿਸ ਟਾਈਮ 2007 ਦੇ ਵਿੱਚ ਮੇਰੀ ਮੈਰਿਜ ਹੋਈ ਸੀਗੀ ਨਾ, ਉਸ ਟਾਈਮ ਇੱਦਾਂ ਦੀ ਮੈਰਿਜ ਕਿਸੇ ਦੀ ਨਹੀਂ ਹੁੰਦੀ ਸੀਗੀ, ਉਹੀ ਸਿੰਪਲ ਜਿਹੀਆਂ ਮੈਰਿਜ ਹੁੰਦੀਆਂ ਸੀਗੀਆਂ। ਪਰ ਸਾਡੇ ਟਾਈਮ ਦੇ ਅਕੋਰਡਿੰਗ ਜੇਕਰ ਮੈਂ ਅਤੇ ਸਰਦਾਰ ਜੀ ਆਪਣੀ ਮੈਰਿਜ ਨੂੰ ਦੇਖਦੇ ਹਾਂ ਨਾ ਕਿ ਇੰਨੀ ਕਹਿੰਦੀ ਕਹਾਉਂਦੀ ਮੈਰਿਜ ਹੋਈ ਸੀਗੀ ਸਾਡੀ, ਅਤੇ ਦੇਖਣ ਵਾਲਿਆਂ ਦੇ ਵੀ ਨਾ ਇੱਦਾਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਸੀਗੀਆਂ ਵੀ ਇੰਨੀ ਵਧੀਆ ਮੈਰਿਜ ਉਸ ਟਾਈਮ ਦੇ ਵਿੱਚ ਕਿੱਦਾਂ ਕਰ ਦਿੱਤੀ। ਸਾਰੇ ਇੱਕ ਕਹਿੰਦੇ ਨੇ, ਉਸ ਟਾਈਮ ਦੇ ਵਿੱਚ ਇਹੀ ਗੱਲਾਂ ਹੁੰਦੀਆਂ ਸੀਗੀਆਂ ਕਿ ਵੀ ਇੰਨੀ ਵਧੀਆ ਮੈਰਿਜ ਹੋ ਗਈ, ਇੰਨੀ ਵਧੀਆ ਮੈਰਿਜ ਹੋ ਗਈ। 2007 ਦੇ ਵਿੱਚ ਪੈਲਸਾਂ ਪੁਲਸਾਂ ਕਿੱਥੇ ਹੁੰਦੀਆਂ ਸੀਗੀਆਂ, ਪਰ ਮੇਰੇ ਪਾਪਾ ਨੇ ਸਾਡੀ ਮੈਰਿਜ ਪੈਲਸ ਦੇ ਵਿੱਚ ਕੀਤੀ। ਬਹੁਤ ਵਧੀਆ, ਮਤਲਬ ਪੂਰਾ ਜਿੰਨਾ ਵੀ ਹੈ ਨਾ ਮੈਰਿਜ ਦਾ ਖਰਚਾ ਪਾਣੀ ਮਤਲਬ ਦਿਲ ਖੋਲ੍ਹ ਕੇ ਕੀਤਾ ਹੋਇਆ ਸੀਗਾ। ਇੱਧਰ ਸਰਦਾਰ ਜੀ ਹੋਰਾਂ ਨੇ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਗਾਇਆ ਹੋਇਆ ਸੀਗਾ ਅਤੇ ਮੇਰੇ ਪਾਪਾ ਨੇ ਵੀ, ਹੈ ਨਾ। ਦੇਖੋ ਨਾ, ਮਾਂ ਪਿਓ ਸਾਰੀ ਉਮਰ ਜਿੰਨਾ ਵੀ ਆਪਣਾ ਕਮਾਉਂਦੇ ਆ, ਆਪਣੇ ਬੱਚਿਆਂ ਲਈ ਕਮਾਉਂਦੇ ਆ ਅਤੇ ਫਿਰ ਆਪਣੇ ਧੀ ਪੁੱਤਾਂ ਉੱਤੇ ਹੀ ਲਗਾ ਦਿੰਦੇ ਆ ਪੇਰੈਂਟਸ ਸਾਰੀ ਉਮਰ ਦੀ ਕਮਾਈ। ਬਿਲਕੁਲ ਨਹੀਂ ਸੋਚਦੇ ਹੈਗੇ ਪੇਰੈਂਟਸ। ਉਹਨਾਂ ਨੂੰ ਪਤਾ ਕੀ ਹੁੰਦਾ ਵੀ ਸਾਡੇ ਬੱਚੇ ਖੁਸ਼ ਰਹਿਣ ਹਮੇਸ਼ਾ, ਅਤੇ ਉਹ ਆਪਣੇ ਆਪਣੇ ਬਾਰੇ ਬਿਲਕੁਲ ਨਹੀਂ ਪੇਰੈਂਟਸ ਸੋਚਦੇ, ਹਮੇਸ਼ਾ ਆਪਣੇ ਬੱਚਿਆਂ ਬਾਰੇ ਹੀ ਸੋਚਦੇ ਨੇ। ਅਤੇ ਮੇਰੇ ਡੈਡੀ ਨੇ ਮੈਂ ਅਤੇ ਮੇਰੀ ਸਿਸਟਰ ਦੋਨਾਂ ਦੀ ਇਕੱਠਿਆਂ ਦੀ ਮੈਰਿਜ ਕੀਤੀ ਸੀਗੀ। ਦੋ ਮੈਰਿਜਾਂ ਇਕੱਠੀਆਂ ਕਰਨੀਆਂ ਉਸ ਟਾਈਮ ਦੇ ਵਿੱਚ ਪੈਲਸ ਦੇ ਵਿੱਚ ਕੋਈ ਮਤਲਬ ਰਾਜੇ ਮਹਾਰਾਜਿਆਂ ਵਾਲਾ ਹੀ ਕੰਮ ਸੀਗਾ ਕਿ ਰਾਜੇ ਮਹਾਰਾਜੇ ਵੀ ਕਰਦੇ ਹੋਏ ਹੈ ਨਾ ਸੋਚਦੇ ਸੀ, ਪਰ ਮੇਰੇ ਪਾਪਾ ਨੇ ਉਸ ਟਾਈਮ ਬਹੁਤ ਵਧੀਆ ਸਾਡੀ ਮੈਰਿਜ ਕੀਤੀ। ਸਾਰੇ ਰਿਲੇਟਿਵ ਖੁਸ਼, ਸਾਰੇ ਖੁਸ਼। ਪੇਰੈਂਟਸ ਇਹੀ ਸੋਚਦੇ ਨੇ ਕਿ ਬਰਾਤ ਦੀ ਸੇਵਾ ਪਾਣੀ ਹੈ ਜਿਹੜੀ ਚੰਗਾ ਹੋ ਜੇ, ਹੈ ਨਾ, ਵੀ ਕੱਲ੍ਹ ਨੂੰ ਆਪਣੇ ਧੀ ਪੁੱਤ ਨੂੰ ਨਾ ਕੁਝ ਸੁਣਨਾ ਪਵੇ ਕਿ ਤੇਰੇ ਪੇਰੈਂਟਸ ਨੇ ਇਹ ਕੀਤਾ, ਉਹ ਕੀਤਾ। ਪਰ ਇੱਕ ਗੱਲ ਹੈ ਵੀ ਹੈ ਨਾ, ਜਿੰਨਾ ਮੇਰਾ ਦਿਲ ਅੱਜ ਦੇ ਟਾਈਮ ਵਿੱਚ ਇਹ ਕਹਿੰਦਾ, ਜਿੰਨੀ ਕੁ ਸਮਝ ਆ ਗਈ ਵੀ ਜਿੰਨਾ ਵਿਆਹ ਸ਼ਾਦੀਆਂ 'ਤੇ ਖਰਚਾ ਘੱਟ ਕੀਤਾ ਜਾਵੇ ਓਨਾ ਵਧੀਆ, ਕਿਉਂਕਿ ਆਪਣੀ ਤਰਫ ਤੋਂ ਜਿੰਨਾ ਮਰਜ਼ੀ ਕੋਈ ਕਰ ਦੇਵੇ ਹੈ ਨਾ, ਕਿ ਫੇਰ ਵੀ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ। ਜੋ ਕੋਈ ਵੀ ਕਰਦਾ ਏ ਹੈ ਨਾ, ਉਹਨੂੰ ਨਹੀਂ ਅਗਲਾ ਦੇਖਦਾ ਹੈਗਾ, ਅਤੇ ਜੋ ਰਹਿ ਜਾਂਦਾ ਹੈ ਨਾ ਸਿਰਫ ਉਹੀ ਗਿਣਿਆ ਜਾਂਦਾ ਏ। ਤਾਂ ਬਸ ਮੈਨੂੰ ਇਹੀ ਲੱਗਦਾ, ਪਰ ਟੱਚ ਵੁੱਡ ਸਾਡਾ ਬਹੁਤ ਵਧੀਆ ਸੀਗਾ ਅਤੇ ਬਹੁਤ ਵਧੀਆ ਰਿਹਾ ਸਾਰਾ ਕੰਮ ਕਾਰ ਕੀਤਾ ਹੋਇਆ। ਅਤੇ ਅੱਗੇ ਨਾ ਪਾਰਟੀ ਦੀ ਤਿਆਰੀ ਚੱਲ ਗਈ ਸੀਗੀ, ਦੁਪਹਿਰ ਦੇ ਟਾਈਮ ਦੀ ਪਾਰਟੀ ਦੀ ਤਿਆਰੀਆਂ ਹੋ ਰਹੀਆਂ ਨੇ, ਅਤੇ ਮੈਂ ਇਹ ਤੁਹਾਨੂੰ ਨਾ ਨੈਕਸਟ ਪਾਰਟ ਦੇ ਵਿੱਚ ਹੀ ਦਿਖਾਵਾਂਗੇ। ਅਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੇ ਵਿਆਹ ਦੀ ਵੀਡੀਓ। ਨੈਕਸਟ ਪਾਰਟ ਵੀ ਮੈਂ ਸ਼ੇਅਰ ਕਰਾਂਗੀ। ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਿਓ ਵਧੀਆ ਵਧੀਆ ਜੇ, ਅਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਹੁਣ ਮਿਲਾਂਗੇ ਆਪਾਂ ਕੱਲ੍ਹ ਨੈਕਸਟ ਵਲੋਗ 'ਚ। ਬਾਏ।